ਬੇਸ਼ੱਕ ਇਸ ਵੇਲੇ ਸ਼ੰਭੂ ਬੈਰੀਅਰ ਦੇ ਉੱਪਰ ਠੰਡ ਹੈ, ਪਰ ਕੁਝ ਹੀ ਸਮੇਂ ਬਾਅਦ ਇੱਥੇ ਮਾਹੌਲ ਗਰਮਾ ਸਕਦਾ ਹੈ। ਤੁਹਾਨੂੰ ਤਸਵੀਰਾਂ ਅਸੀਂ ਸ਼ੰਭੂ ਬੈਰੀਅਰ ਦੀਆਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਪੂਰੀ ਨਾਕਾਬੰਦੀ ਕੀਤੀ ਹੋਈ ਹੈ, ਚਾਹੇ ਪੰਜਾਬ ਵਾਲੇ ਪਾਸੇ ਹੋਵੇ, ਚਾਹੇ ਹਰਿਆਣਾ ਦੇ ਪਾਸੇ ਹੋਵੇ। ਪੰਜਾਬ ਪੁਲਿਸ ਦੇ ਵੀ ਉੱਚ ਅਧਿਕਾਰੀ ਇੱਥੇ ਪਹੁੰਚ ਗਏ ਨੇ, ਡਿਊਟੀਆਂ ਲਗਾ ਰਹੇ ਨੇ। ਕੋਈ ਵੀ ਅਣਹੋਣੀ ਨਾ ਹੋਵੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗ ਰਹੀਆਂ ਨੇ, ਸੈਂਕੜੇ ਮੁਲਾਜ਼ਮ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਪਹੁੰਚ ਗਏ ਨੇ। ਇਹ ਪੰਜਾਬ ਅਤੇ ਹਰਿਆਣਾ ਦੀ ਹੱਦ ਹੈ, ਇੱਥੋਂ ਬਿਲਕੁਲ ਨਾਲ ਹੀ ਹਰਿਆਣਾ ਦੀ ਹੱਦ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਪੰਜਾਬ ਪੁਲਿਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੈਰੀਗੇਟ ਉਰਲੇ ਪਾਸੇ ਲਗਾ ਦਿੱਤੇ ਗਏ ਆ। ਹਾਲਾਂਕਿ ਇਹ ਬੈਰੀਗੇਟ ਕੋਈ ਇੰਨੀ ਸਖਤੀ ਦੇ ਨਾਲ ਨਹੀਂ ਲਗਾਏ ਗਏ, ਇਹ ਬੈਰੀਗੇਟ ਅਜੇ ਸਿਰਫ ਰੱਖੇ ਗਏ ਨੇ ਇੱਥੇ, ਭਾਵ ਕਿ ਕਿਸਾਨਾਂ ਨੂੰ ਨਹੀਂ ਰੋਕਿਆ ਜਾਵੇਗਾ। ਰੋਕਣਗੇ ਤਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾਣਾ। ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਡਿਊਟੀਆਂ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਐਸਪੀ ਸਾਹਿਬ ਸਾਡੇ ਨਾਲ ਨੇ। ਸਰ, 2 ਮਿੰਟ ਤਾਂ ਅਜੇ ਕੋਈ ਵੀ ਗੱਲ ਕਰਨ ਦੇ ਰਾਜ਼ੀ ਨਹੀਂ ਆ, ਕਿਉਂਕਿ ਡਿਊਟੀਆਂ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਇੱਕ ਤਾਂ ਇਹ ਦੇਖੋ ਕਿ ਟੁਕੜੀਆਂ ਜਿਹੜੀਆਂ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਉਹ ਇੱਥੇ ਤਾਇਨਾਤ ਨੇ, ਤਾਂ ਇਹਨਾਂ ਨੂੰ ਡਿਊਟੀ ਸਮਝਾਈ ਜਾ ਰਹੀ ਹੈ ਕਿ ਕਿਵੇਂ ਕਿਵੇਂ ਇਹਨਾਂ ਦੇ ਵੱਲੋਂ ਅੱਜ ਜਿਹੜੀਆਂ ਨੇ ਪੰਜਾਬ ਤੋਂ ਜਿਹੜੇ ਕਿਸਾਨ ਆਉਣੇ ਨੇ, ਜਿਨ੍ਹਾਂ ਨੇ ਟਰੈਕਟਰ ਟਰਾਲੀਆਂ ਲੈ ਕੇ ਆਉਣੀਆਂ ਨੇ, ਉਹਨਾਂ ਨੂੰ ਕਿਵੇਂ ਲਾਮਬੰਦ ਕਰਨਾ, ਕਿਵੇਂ ਨਿਗਾਹ ਰੱਖਣੀ ਆ ਕਿ ਕੋਈ ਵੀ ਅਣਹੋਣੀ ਨਾ ਹੋਵੇ, ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਗਈਆਂ। ਦੂਸਰੇ ਪਾਸੇ ਤੁਹਾਨੂੰ ਅਸੀਂ ਹੋਰ ਮੁਲਾਜ਼ਮਾਂ ਦੀ ਗਿਣਤੀ ਜਿਹੜੀ ਹੈ, ਚਾਹੇ ਲੇਡੀ ਪੁਲਿਸ ਹੋਵੇ, ਚਾਹੇ ਜਿਹੜੇ ਨੇ ਜੈਂਟਸ ਪੁਲਿਸ ਹੋਵੇ, ਤਾਂ ਉਹ ਸਭ ਇਸ ਜਗ੍ਹਾ ਦੇ ਉੱਪਰ ਤਾਇਨਾਤ ਕੀਤੇ ਹੋਏ ਆ। ਅਣਹੋਣੀ ਕੋਈ ਨਾ ਹੋਵੇ, ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ, ਉੱਚ ਅਧਿਕਾਰੀਆਂ ਦੇ ਵੱਲੋਂ ਡਿਊਟੀਆਂ ਜਿਹੜੀਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ, ਕਿਸ ਕਿਸ ਤਰੀਕੇ ਨਾਲ ਤੁਸੀਂ ਮੈਨੇਜ ਕਰਨਾ। ਤਾਂ ਇਹ ਸਭ ਤਿਆਰੀਆਂ ਜਿਹੜੀਆਂ ਨੇ ਹੋ ਰਹੀਆਂ ਨੇ, ਕਿਉਂਕਿ ਕੱਲ ਕਿਸਾਨਾਂ ਦੀ ਮੀਟਿੰਗ ਹੋਈ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲੀ। ਐਮਐਸਪੀ ਦੇ ਉੱਪਰ ਕਹਿੰਦੇ ਸੀ ਕਿ ਕਾਨੂੰਨ ਬਣਾਇਆ ਜਾਵੇ, ਕਿ ਐਮਐਸਪੀ ਫਸਲਾਂ ਦੇ ਉੱਪਰ ਦਿੱਤੀ ਜਾਵੇ, ਤਾਂ ਉਸ ਦੇ ਉੱਪਰ ਕੇਂਦਰ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਨੇ ਆਖਿਆ ਕਿ ਕੋਈ ਵੀ ਸਹਿਮਤੀ ਨਹੀਂ ਬਣੀ, ਜਿਸ ਤੋਂ ਬਾਅਦ ਅੱਜ 10 ਵਜੇ ਦਾ ਸਮਾਂ ਰੱਖਿਆ ਹੋਇਆ। ਤਾਂ ਅੱਜ ਇਹ ਸਮਾਂ ਲਗਭਗ 7:20-25 ਮਿੰਟ ਦਾ ਹੈ। ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਰ ਲਈਆਂ ਗਈਆਂ ਨੇ ਤੇ ਹਰਿਆਣਾ ਪ੍ਰਸ਼ਾਸਨ ਦੀਆਂ ਤਿਆਰੀਆਂ ਤੁਹਾਨੂੰ ਅਸੀਂ ਲਗਾਤਾਰ ਪਹਿਲਾਂ ਦਿਖਾਈਆਂ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਡਿਊਟੀ ਇੱਥੇ ਵੰਡੀ ਜਾ ਰਹੀ ਹੈ ਕਿ ਕੋਈ ਅਣਹੋਣੀ ਨਾ ਹੋਵੇ, ਤਾਂ ਉਸ ਕਰਕੇ ਤੁਸੀਂ ਜਿਹੜਾ ਵਾ ਇਸ ਜਗ੍ਹਾ ਦੇ ਉੱਪਰ ਪਹੁੰਚਣਾ। ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਧਰ ਦੇਖੋ ਕਿ ਪੰਜਾਬ ਪੁਲਿਸ ਵੀ ਆਪਣੇ ਤੌਰ ਦੇ ਉੱਪਰ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਕਿਸਮ ਦੀ ਅਣਹੋਣੀ ਨਾ ਹੋਵੇ, ਕਿਉਂਕਿ ਜਿਸ ਤਰੀਕੇ ਨਾਲ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਕਿਸਾਨਾਂ ਨੂੰ ਰੋਕਣ ਦੀ ਗੱਲ ਆਖੀ ਹੈ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਵਾਲੇ ਪਾਸੇ ਵੀ ਬੈਰੀਗੇਟਿੰਗ ਕੀਤੀ ਜਾ ਰਹੀ ਹੈ।
ਭਾਵ ਕਿ ਹਜੇ ਜਿਵੇਂ ਬੈਰੀਗੇਟਿੰਗ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਜਿਵੇਂ ਕੰਕਰੀਟ ਪਾਏ ਗਏ ਨੇ, ਲੈਂਟਰ ਵਾਂਗੂ ਸੜਕ ਦੇ ਉੱਪਰ, ਹਾਈਵੇ ਦੇ ਉੱਪਰ ਪਾ ਦਿੱਤਾ ਗਿਆ, ਉਸ ਤਰੀਕੇ ਦਾ ਤਾਂ ਪੰਜਾਬ ਪੁਲਿਸ ਨੇ ਨਹੀਂ ਤਿਆਰੀ ਕੀਤੀ, ਪਰ ਇਹ ਜਿਹੜੇ ਲੰਬੇ ਲੰਬੇ ਬੈਰੀਕੇਡ ਹੈਗੇ ਆ ਉਹ ਜ਼ਰੂਰ ਲਗਾ ਦਿੱਤੇ ਆ। ਪਰ ਸਮਾਂ ਆਉਂਦਾ ਉਹ ਦੱਸੇਗਾ ਕਿ ਕਿਸਾਨ ਜਦੋਂ ਆਉਣਗੇ, ਕੀ ਉਹ ਇਹੀ ਰੋਕਣਗੇ ਜਾਂ ਫਿਰ ਹਰਿਆਣਾ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਖਹਿਬਾਜ਼ੀ ਹੋਵੇਗੀ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਾ, ਕਿਉਂਕਿ 10 ਵਜੇ ਦਾ ਸਮਾਂ ਕਿਸਾਨਾਂ ਦੇ ਵੱਲੋਂ ਰੱਖਿਆ ਗਿਆ ਕਿ ਅਸੀਂ ਦਿੱਲੀ ਕੂਚ ਕਰਨੀ ਹੈ। ਇਧਰੋਂ ਮਹਿਜ਼ 30 ਤੋਂ 35 ਕਿਲੋਮੀਟਰ ਰਾਜਪੁਰਾ ਹੈ, ਰਾਜਪੁਰੇ ਤੋਂ ਨਾਲ ਹੀ ਫਤਿਹਗੜ੍ਹ ਸਾਹਿਬ, ਤਾਂ ਉਸ ਜਗ੍ਹਾ ਦੇ ਉੱਪਰ ਕਿਸਾਨਾਂ ਦੀਆਂ ਸੈਂਕੜੇ ਹਜ਼ਾਰਾਂ ਟਰਾਲੀਆਂ, ਟਰੈਕਟਰ ਜਿਹੜੇ ਨੇ ਉਹ ਰਾਤ ਦੇ ਆ ਗਏ ਨੇ। ਚਾਹੇ ਸਿੱਧੂਪੁਰ ਹੋਵੇ, ਚਾਹੇ ਪੰਜਾਬ ਜਿਹੜੀ ਸੰਘਰਸ਼ ਕਮੇਟੀ ਹੈ ਉਹ ਹੋਵੇ, ਤਾਂ ਉਹ ਸਭ ਜਿਹੜੀਆਂ ਨੇ ਇੱਕ ਜਗ੍ਹਾ ਦੇ ਉੱਪਰ ਇਕੱਠੀਆਂ ਹੋ ਗਈਆਂ ਨੇ। ਦੂਸਰੇ ਪਾਸੇ ਤੁਹਾਨੂੰ ਕੱਲ ਵੀ ਤਸਵੀਰਾਂ ਦਿਖਾਈਆਂ ਸੀ ਕਿ ਜਦੋਂ ਤੁਸੀਂ ਖਨੌਰੀ ਬਾਰਡਰ ਨੂੰ ਆਉਂਦੇ ਆ ਤੇ ਮਹਿਲ ਚੱਕ ਦੇ ਵਿੱਚ ਸੈਂਕੜੇ ਟਰਾਲੀਆਂ ਖੜੀਆਂ ਸੀ, ਤਾਂ ਪਿੱਛੋਂ ਟਰੈਕਟਰ ਟਰਾਲੀਆਂ ਆ ਵੀ ਰਹੀਆਂ ਸੀ। ਤਾਂ ਲਗਾਤਾਰ ਕੋਸ਼ਿਸ਼ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਕੀਤੀ ਜਾਊਗੀ ਕਿ ਅਸੀਂ ਦਿੱਲੀ ਕੂਚ ਕਰੀਏ, ਪਰ ਹਰਿਆਣਾ ਪ੍ਰਸ਼ਾਸਨ ਦੀ ਜਿਹੜੀ ਨਬਜ਼ ਹੈਗੀ ਆ, ਜਾਂ ਫਿਰ ਕਹਿ ਲਓ ਕਿ ਹਰਿਆਣਾ ਪ੍ਰਸ਼ਾਸਨ ਜੋ ਚਾਹੁੰਦਾ ਹੈ ਕਿ ਅਸੀਂ ਇਹਨਾਂ ਨੂੰ, ਕਿਸਾਨਾਂ ਨੂੰ ਇਸ ਵਾਰ ਅੱਗੇ ਨਹੀਂ ਜਾਣ ਦੇਣਾ, ਜਿਸ ਤਰੀਕੇ ਦੀ ਤਿਆਰੀ ਕੀਤੀ ਹੈ। ਪਰ 10 ਵਜੇ ਦਾ ਸਮਾਂ ਕਿਸਾਨਾਂ ਦੇ ਵੱਲੋਂ ਰੱਖਿਆ ਗਿਆ, ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਕਿਸਾਨ ਇਸ ਬਾਰਡਰ ਨੂੰ, ਸ਼ੰਭੂ ਬਾਰਡਰ ਨੂੰ, ਚਾਹੇ ਡੱਬਵਾਲੀ ਬਾਰਡਰ ਨੂੰ, ਚਾਹੇ ਖਨੌਰੀ ਬਾਰਡਰ ਨੂੰ ਟੱਪ ਕੇ ਦਿੱਲੀ ਐਂਟਰ ਹੁੰਦੇ ਨੇ ਕਿ ਜਾਂ ਫਿਰ ਇਸ ਵਾਰ ਪ੍ਰਸ਼ਾਸਨ, ਸਰਕਾਰ, ਹਰਿਆਣਾ ਸਰਕਾਰ ਕਾਮਯਾਬ ਹੁੰਦੀ ਹੈ ਕਿਸਾਨਾਂ ਨੂੰ ਰੋਕਣ ਦੇ ਵਿੱਚ। ਤਾਂ ਕੁਝ ਹੀ ਸਮੇਂ ਬਾਅਦ ਟਰੈਕਟਰ ਟਰਾਲੀਆਂ ਇੱਥੋਂ ਨਿਕਲਣੀਆਂ ਸ਼ੁਰੂ ਹੋਣਗੀਆਂ। ਤੁਸੀਂ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਅਪਡੇਟ ਜਿਹੜੀ ਆ ਅੱਜ ਦੀ ਦਿੰਦੇ ਰਹਾਂਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post Punjabi, Shambhu border.